ਵਿਸ਼ਾ ਹੈ ਮਜਲੂਮਾਂ ਦੀ ਰੱਖਿਆ ਲਈ, ਵਿਸ਼ਾ ਹੈ ਧਰਮ ਨੀਤੀ, ਵਿਸ਼ਾ ਹੈ ਕਿ ਬਾਹਾਂ ਜਿਨ੍ਹਾਂ ਦੀ ਪਕੜੀਏ, ਧਰ ਪਈਏ ਬਾਹਾਂ ਨਾ ਛੋੜੀਏ। ਜਾਂ ਫਿਰ ਕਿਹਾ ਕਿ ਬਾਹਾਂ ਜਿਨ੍ਹਾਂ ਦੀ ਪਕੜੀਏ, ਧਰ ਪਈਏ ਧਰਮ ਨਾ ਛੋੜੀਏ। ਤਾਂ ਮੈਂ ਅਰਜ਼ ਕਰ ਰਿਹਾ ਸੀ ਕਿ ਅੱਜ ਦਾ ਜੋ ਦਿਨ ਹੈ ਬਾਈ ਦਸੰਬਰ, ਇਹ ਰੂਹ ਜ਼ਮੀਂ ਤੇ ਇੱਕ ਅਨੋਖਾ ਯੁੱਧ ਹੋਇਆ, ਅਨੋਖਾ ਯੁੱਧ। ਚਮਕੌਰ ਦੀ ਗੜੀ ਹੈ, ਚਾਲੀ ਸਿੰਘ ਔਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ, ਔਰ ਦੂਜੇ ਪਾਸੇ ਜਿਹੜੀ ਫੌਜ ਹੈ, ਕਹਿੰਦੇ ਨੇ ਉਹਨਾਂ ਦੀ ਗਿਣਤੀ ਲੱਖਾਂ ਦੇ ਵਿੱਚ ਹੈ। ਚਾਰੋਂ ਤਰਫ ਘੇਰਿਆ ਹੋਇਆ ਹੈ ਚਮਕੌਰ ਦੀ ਗੜੀ ਨੂੰ। ਤੇ ਵਜ਼ੀਰ ਖਾਨ ਨੇ ਕੀ ਕੀਤਾ? ਸਭ ਤੋਂ ਪਹਿਲਾਂ ਇਹ ਕਿਹਾ ਕਿ ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਗਲੀ ਤੋਂ ਬਾਹਰ ਆਉਂਦੇ ਨੇ, ਸਮਰਪਣ ਕਰ ਦਿੰਦੇ ਨੇ, ਤਾਂ ਸਭ ਕੁਝ ਹੱਲ ਹੋ ਜਾਏਗਾ। ਬਸ ਇਤਨੀ ਹੀ ਤਾਂ ਗੱਲ ਕਹਿਣੀ ਹੈ ਕਿ ਅਸੀਂ ਹਾਰ ਗਏ, ਇਤਨੀ ਗੱਲ ਕਹਿਣੀ ਹੈ। ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕੀ ਕਹਿੰਦੇ ਨੇ? ਕਹਿੰਦੇ ਨੇ ਜੇ ਕਿਧਰੇ ਮੈਂ ਇਹ ਕਹਿ ਦਿੱਤਾ ਕਿ ਅਸੀਂ ਹਾਰ ਮੰਨ ਲਈ, ਤੇ ਫਿਰ ਆਉਣ ਵਾਲੇ ਸਮਾਂ ਦੇ ਵਿੱਚ ਖਲਕਤ ਨੇ ਕੀ ਕਹਿਣਾ ਕਿ ਗੁਰੂ ਸਾਹਿਬ ਦੇ ਬੋਲ ਤਾਂ ਹਨ ਕਿ ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ, ਤੇ ਫਿਰ ਇਹ ਪੰਕਤੀ ਤਾਂ ਫਿਰ ਖਰੀ ਨਹੀਂ ਉਤਰੇਗੀ। ਫਿਰ ਕਹਿਣਗੇ ਜਿਹੜਾ ਝੂਠਾ ਸੀ ਉਹ ਜਿੱਤ ਗਿਆ, ਜਿਹੜਾ ਸੱਚ ਸੀ ਹਾਰ ਗਿਆ। ਪਰ ਜਿੱਤ ਸੱਚ ਦੀ ਆਉਂਦੀ ਹੈ। ਕੂੜ ਨਿਖੁੱਟੇ ਨਾਨਕਾ ਓੜਕ ਸੱਚ ਰਹੀ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਾਬਾ ਅਜੀਤ ਸਿੰਘ ਜੀ ਨੂੰ, ਬਾਬਾ ਜੁਝਾਰ ਸਿੰਘ ਜੀ ਨੂੰ ਲੈ ਕੇ ਆਪ ਜੀ ਗੜੀ ਦੀ ਛੱਤ ਤੇ ਬੈਠੇ ਨੇ, ਮਮਟੀ ਤੇ ਬੈਠੇ ਨੇ, ਗੁੰਬਦ ਤੇ ਬੈਠੇ ਨੇ। ਬਾਕੀ ਸਿੰਘਾਂ ਨੂੰ ਪਹਿਲਾ ਜੱਥਾ ਭੇਜਿਆ ਅੱਠ ਸਿੰਘਾਂ ਦਾ। ਦੇਖਦਿਆਂ ਦੇਖਦਿਆਂ ਇਹ ਅੱਠ ਸਿੰਘ ਸ਼ਹੀਦ ਹੋ ਗਏ। ਫਿਰ ਦੂਜਾ ਜੱਥਾ ਭੇਜਿਆ, ਦੇਖਦਿਆਂ ਦੇਖਦਿਆਂ ਇਹ ਦੂਜਾ ਜੱਥਾ ਵੀ ਸ਼ਹੀਦ ਹੋ ਗਿਆ।
ਫਿਰ ਤੀਜਾ ਜੱਥਾ ਜਿਹੜਾ ਭੇਜਿਆ, ਉਹਦੀ ਅਗਵਾਈ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਕਰਦੇ ਪਏ ਨੇ। ਫਿਰ ਉਹ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਭਾਈ ਦਇਆ ਸਿੰਘ ਨੇ ਅਰਜ਼ ਕੀਤੀ, ਕਹਿਣ ਲੱਗੇ, ਮਹਾਰਾਜ ਆਪ ਜੀ ਦੋਵੇਂ ਸਾਹਿਬਜ਼ਾਦਿਆਂ ਨੂੰ ਲੈ ਕੇ ਆਪ ਜੀ ਨਿਕਲ ਜਾਓ। ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੱਲ ਸੁਣ ਕੇ ਵੀ ਅਣਸੁਣੀ ਕਰ ਦਿੱਤੀ ਤੇ ਇਸ਼ਾਰਾ ਕੀਤਾ ਕਿ ਜੰਗ ਦੇ ਵਿੱਚ ਹੋਰ ਜੱਥਾ ਭੇਜੋ, ਹੋਰ ਜੱਥਾ ਭੇਜੋ। ਭਾਈ ਦਇਆ ਸਿੰਘ ਜੀ ਨੇ ਫਿਰ ਦੂਜੀ ਵਾਰ ਆਖਿਆ, ਮਹਾਰਾਜ ਆਪ ਜੀ ਸਾਹਿਬਜ਼ਾਦਿਆਂ ਨੂੰ ਲੈ ਕੇ ਨਿਕਲ ਜਾਓ। ਤਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਭਾਈ ਦਇਆ ਸਿੰਘ ਜੀ, ਤੁਸੀਂ ਕਿੰਨਾ ਸਾਹਿਬਜ਼ਾਦਿਆਂ ਦੀ ਗੱਲ ਪਈ ਕਰਦੇ ਹੋ, ਇਹ ਵੀ ਤਾਂ ਦੱਸ ਦਿਓ, ਕਿਉਂਕਿ ਇਹ ਸਾਰੇ ਮੇਰੇ ਹੀ ਸਾਹਿਬਜ਼ਾਦੇ ਨੇ। ਆਪ ਜੀ ਕਿਹਨਾਂ ਦੀ ਗੱਲ ਕਰਦੇ ਪਏ ਹੋ ਕਿ ਮੈਂ ਲੈ ਕੇ ਨਿਕਲ ਜਾਵਾਂ? ਮੈਨੂੰ ਕਿਸੇ ਨੇ ਅੱਜ ਇੱਕ ਸਵਾਲ ਕੀਤਾ ਛੋਟਾ ਜਿਹਾ, ਸਵਾਲ ਬੜਾ ਸਧਾਰਨ ਸੀ ਪਰ ਬਹੁਤ ਡੂੰਘਾ ਸੀ। ਕਹਿਣ ਲੱਗੇ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਹ ਆਖਿਆ ਸੀ ਕਿ ਇਨ ਪੁੱਤਰਨ ਕੇ ਸ਼ੀਸ਼ ਪਰ ਵਾਰ ਦਿਏ ਸੁਤ ਚਾਰ, ਚਾਰ ਮੂਵੇ ਤੋ ਕਿਆ ਹੁਆ ਜੀਵਤ ਕਈ ਹਜ਼ਾਰ। ਕਹਿਣ ਲੱਗੇ ਗੱਲ ਠੀਕ ਹੈ? ਮੈਂ ਕਿਹਾ ਠੀਕ ਹੈ। ਕਹਿਣ ਲੱਗੇ ਫਿਰ ਕਿਹਨਾਂ ਵੱਲ ਇਸ਼ਾਰਾ ਕੀਤਾ ਕਿ ਜੀਵਤ ਕਈ ਹਜ਼ਾਰ? ਮੈਂ ਕਿਹਾ ਸਿੱਖਾਂ ਵੱਲ। ਤੇ ਅਗਾਂਹ ਉਹ ਕੀ ਕਹਿੰਦਾ ਹੈ ਕਿ ਆਪਣੇ ਸਿੰਘਾਂ ਨੂੰ, ਆਪਣੇ ਪਿਆਰਿਆਂ ਨੂੰ ਆਪਣੇ ਬੱਚਿਆਂ ਦੇ ਤੁਲ ਰੱਖਿਆ ਹੈ। ਫਿਰ ਆਪਣੇ ਬੱਚਿਆਂ ਨੂੰ ਮੈਦਾਨ ਵਿੱਚ ਭੇਜਦੇ ਪਏ ਨੇ, ਆਪਣੇ ਬੱਚਿਆਂ ਨੂੰ ਸਭ ਤੋਂ ਪਹਿਲਾਂ। ਫਿਰ ਸਿੱਖਾਂ ਨੂੰ ਸ਼ਹੀਦ ਹੋਣ ਵਾਸਤੇ ਤਾਂ ਨਹੀਂ ਕਿਹਾ ਗਿਆ। ਮੈਂ ਕਿਹਾ ਫਿਰ ਆਪ ਜੀ ਕੀ ਕਹਿਣਾ ਚਾਹੁੰਦੇ ਹੋ? ਮੁੱਕਦੀ ਗੱਲ ਫਿਰ ਉਸਨੇ ਇਹੀ ਆਖੀ ਕਿ ਬਸ ਜੇਕਰ ਵਾਕਈ ਅਸੀਂ ਜੀਵਿਤ ਹਾਂ, ਜੀਵਤ ਕਈ ਹਜ਼ਾਰ, ਅਸੀਂ ਜੇ ਹਕੀਕਤ ਵਿੱਚ ਜੀਵਤ ਹਾਂ ਤਾਂ ਆਪਣੇ ਛੋਟੇ ਛੋਟੇ ਨੰਨੇ ਮੰਨੇ ਬੱਚਿਆਂ ਨੂੰ ਸਾਹਿਬਜ਼ਾਦਿਆਂ ਦਾ ਇਤਿਹਾਸ ਸੁਣਾ ਦਿਆ ਕਰੋ ਆਪਣੇ ਬੱਚਿਆਂ ਨੂੰ, ਕਿ ਛੋਟੀ ਛੋਟੀ ਉਮਰ ਵਿੱਚ ਸ਼ਹਾਦਤ ਦਾ ਜਾਮ ਪੀ ਗਏ ਨੇ। ਕਹਿੰਦੇ ਨੇ ਸਮਝ ਲੈਣਾ ਅਸੀਂ ਜੀਵਿਤ ਹਾਂ, ਮਾਤਾ ਪਿਤਾ ਜੀਵਿਤ ਨੇ।
ਗੱਲ ਮੈਨੂੰ ਚੰਗੀ ਲੱਗੀ। ਮੁਕਤਸਰ ਮੈਂ ਅਰਜ਼ ਕਰਾਂ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬਾਬਾ ਅਜੀਤ ਸਿੰਘ ਨੂੰ ਕਹਿੰਦੇ ਨੇ, ਹੁਣ ਤੁਹਾਡੀ ਵਾਰੀ ਹੈ, ਹੁਣ ਤੁਸੀਂ ਜਾਓ ਮੈਦਾਨੇ ਜੰਗ ਵਿੱਚ। ਬਾਬਾ ਅਜੀਤ ਸਿੰਘ ਵੀ ਜਾਂਦੇ ਨੇ ਪੰਜ ਸਿੰਘਾਂ ਦੇ ਨਾਲ, ਔਰ ਦੇਖਦਿਆਂ ਦੇਖਦਿਆਂ ਆਪ ਜੀ ਦੇ ਵੀ ਤੀਰ ਮੁੱਕ ਜਾਂਦੇ ਨੇ ਔਰ ਆਪ ਜੀ ਵੀ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੇ ਦੂਜੇ ਸਾਹਿਬਜ਼ਾਦੇ ਨੂੰ ਤਿਆਰ ਕਰਦੇ ਨੇ ਤੇ ਫਿਰ ਉਹਨਾਂ ਦੇ ਨਾਲ ਭਾਈ ਸਾਹਿਬ ਭਾਈ ਹਿੰਮਤ ਸਿੰਘ ਜੀ, ਭਾਈ ਸਾਹਿਬ ਭਾਈ ਸਾਹਿਬ ਸਿੰਘ ਜੀ, ਫਿਰ ਇਹਨਾਂ ਦੋਵਾਂ ਨੂੰ ਔਰ ਆਪ ਜੀ ਜੰਗ ਦੇਖਦੇ ਪਏ ਨੇ, ਨਾਲ ਆਪ ਜੀ ਤੀਰਾਂ ਦੀ ਬੁਛਾਰ ਵੀ ਕਰਦੇ ਪਏ ਨੇ। ਔਰ ਮੁਗਲਿਆ ਸਲਤਨਤ ਦੇ ਵਿੱਚ ਨਾਹਰ ਖਾਂ ਜੋ ਸੀ, ਉਸਨੇ ਬੜੀ ਅਜੀਬ ਖੇਡ ਖੇਡੀ। ਗੜੀ ਦੇ ਪਿਛਲੇ ਪਾਸੋਂ ਪੌੜੀ ਲਗਾ ਕੇ ਆਪ ਜੀ ਚੜ੍ਹਦੇ ਪਏ ਨੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਹੋਏ ਨੇ, ਆਪਣੀ ਸੁਰਤ ਵਿੱਚ ਨੇ, ਆਪਣੇ ਧਿਆਨ ਵਿੱਚ ਨੇ, ਤੇ ਮੈਂ ਪਿਛਲੇ ਪਾਸੇ ਪੌੜੀ ਲਗਾ ਕੇ ਚੜ੍ਹ ਜਾਵਾਂ। ਪਰ ਜਿਵੇਂ ਹੀ ਉਸਨੇ ਗਰਦਨ ਉੱਚੀ ਕੀਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਸ ਦਾ ਸਿਰ ਵੀ ਵੱਖ ਕਰ ਦਿੱਤਾ। ਫਿਰ ਗਨੀ ਖਾਂ ਫਿਰ ਉਹ ਪੌੜੀ ਤੇ ਚੜ੍ਹਦਾ ਹੈ। ਇਹ ਗਨੀ ਖਾਂ ਉਹ ਨਹੀਂ ਹੈ ਜੋ ਗਨੀ ਖਾਂ ਨਬੀ ਖਾਂ ਹੋਏ ਨੇ, ਇਹ ਉਹ ਨਹੀਂ ਹੈ, ਇਹ ਗਨੀ ਖਾਂ ਦੂਜਾ ਹੈ। ਫਿਰ ਉਹ ਵੀ ਪੌੜੀ ਲਾ ਕੇ ਚੜ੍ਹਦਾ ਹੈ ਤਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਉਹਦਾ ਸਿਰ ਜਿਹੜਾ ਸੀ ਉਹ ਮਮਟੀ ਤੇ ਮਾਰਿਆ। ਕਹਿੰਦੇ ਨੇ ਉੱਥੇ ਹੀ ਉਹਦੀ ਮਿੱਝ ਨਿਕਲ ਜਾਂਦੀ ਹੈ, ਮੌਤ ਹੋ ਜਾਂਦੀ ਹੈ। ਫਿਰ ਤੀਜਾ ਇੱਕ ਹੋਰ ਸੈਨਾਪਤੀ ਆਉਂਦਾ ਹੈ, ਮਹਿਮੂਦ ਖਾਂ। ਸਤਿਗੁਰੂ ਜੀ ਕਹਿੰਦੇ ਨੇ ਤੂੰ ਮਹਿਮੂਦ ਖਾਂ ਨਹੀਂ ਹੈ, ਤੂੰ ਮਰਦੂਦ ਖਾਂ ਹੈ, ਡਰਪੋਕ ਹੈ ਤੂੰ, ਕਿਉਂਕਿ ਦੇਖਦੇ ਸਾਰ ਹੀ ਤੂੰ ਭੱਜ ਗਿਆ ਹੈ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਵੇਖਿਆ ਕਿ ਬਾਬਾ ਜੁਝਾਰ ਸਿੰਘ ਵੀ ਮੈਦਾਨੇ ਜੰਗ ਵਿੱਚ ਸ਼ਹੀਦ ਹੋ ਗਏ ਨੇ ਤੇ ਪੰਜ ਪਿਆਰਿਆਂ ਦੇ ਵਿੱਚੋਂ ਤਿੰਨ ਪਿਆਰੇ ਵੀ ਸ਼ਹੀਦ ਹੋ ਗਏ ਨੇ। ਬਾਕੀ ਪੰਜ ਪਿਆਰਿਆਂ ਦੇ ਵਿੱਚ ਦੋ ਪਿਆਰੇ ਬਚੇ ਨੇ, ਭਾਈ ਸਾਹਿਬ ਭਾਈ ਦਇਆ ਸਿੰਘ ਜੀ, ਭਾਈ ਸਾਹਿਬ ਭਾਈ ਧਰਮ ਸਿੰਘ ਜੀ, ਔਰ ਥੋੜ੍ਹੇ ਜਿਹੇ ਸਿੰਘ ਹੋਰ ਬਚੇ ਨੇ।
ਹੁਣ ਸਾਰਾ ਦਿਨ ਗੁਜ਼ਰ ਗਿਆ ਟਾਕਰਾ ਕਰਦਿਆਂ ਕਰਦਿਆਂ, ਅੱਜ ਦਾ ਦਿਨ ਜੋ, ਤੇ ਜਦੋਂ ਬਾਕੀ ਗਿਣਤੀ ਦੇ ਸਿੰਘ ਬਚੇ ਹਨ ਤੇ ਇਹਨਾਂ ਸਿੰਘਾਂ ਨੇ ਅਰਜ਼ ਕੀਤੀ, ਮਹਾਰਾਜ ਹੁਣ ਤੁਸੀਂ ਕਿਰਪਾ ਕਰੋ, ਤੁਸੀਂ ਨਿਕਲ ਜਾਓ, ਚਲੇ ਜਾਓ। ਉਹਦਾ ਮੂਲ ਕਾਰਨ ਇਹ ਹੈ ਕਿ ਆਪ ਜੀ ਨੇ ਬਾਹਰ ਜਾ ਕੇ ਹੋਰ ਕਿਤਨੇ ਹੀ ਸਿੰਘ ਤਿਆਰ ਕਰਨੇ ਨੇ, ਔਰ ਜੇ ਕਿਧਰੇ ਆਪ ਜੀ ਵੀ ਇੱਥੇ ਹੀ ਰਹੇ ਤੇ ਫਿਰ ਅੱਗੇ ਦਾ ਜੋ ਇਤਿਹਾਸ ਹੈ, ਸੋਚ ਹੈ, ਉਹ ਇੱਥੇ ਹੀ ਖਤਮ ਹੋ ਜਾਏਗੀ। ਆਪ ਜੀ ਕਹਿਣ ਲੱਗੇ ਨਹੀਂ, ਇਹ ਕਦੇ ਵੀ ਨਹੀਂ ਹੋਏਗਾ। ਫਿਰ ਇਤਿਹਾਸ ਲਿਖਦਾ ਹੈ ਕਿ ਸਿੰਘਾਂ ਨੇ ਅਰਦਾਸ ਵੀ ਕੀਤੀ, ਬੇਨਤੀ ਵੀ ਕੀਤੀ, ਤੇ ਉਸ ਤੋਂ ਬਾਅਦ ਫਿਰ ਕਿਹਾ ਕਿ ਜਿਵੇਂ ਆਪ ਜੀ ਦਾ ਬਚਨ ਸੀ ਕਿ ਪੰਜ ਪਿਆਰਿਆਂ ਦਾ ਹੁਕਮ ਮੰਨਣਾ ਪੈਂਦਾ ਹੈ, ਕਬੂਲ ਕਰਨਾ ਪੈਂਦਾ ਹੈ, ਆਪ ਜੀ ਨੂੰ ਫਿਰ ਇਹ ਸਾਡਾ ਹੁਕਮ ਮੰਨਣਾ ਪਏਗਾ, ਆਪ ਜੀ ਨਿਕਲ ਜਾਓ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਪੂਰੀ ਦੀ ਪੂਰੀ ਵਿਉਂਤ ਬਣਾਉਂਦੇ ਨੇ ਤੇ ਸਮਝਾਉਂਦੇ ਨੇ ਕਿ ਆਪ ਜੀ ਨੇ ਕਿਸ ਤਰ੍ਹਾਂ ਜੰਗ ਕਰਨੀ ਹੈ, ਕਿਸ ਤਰ੍ਹਾਂ ਬਾਕੀ ਦਾ ਜੋ ਹੈ ਆਪਣਾ ਬਚਾਓ ਜਾਂ ਟਾਕਰਾ ਕਿਸ ਤਰ੍ਹਾਂ ਕਰਨਾ ਹੈ ਆਪ ਜੀ। ਪਰ ਮੈਂ ਇਸ ਤਰ੍ਹਾਂ ਨਹੀਂ ਨਿਕਲਾਂਗਾ ਕਿ ਆਉਣ ਵਾਲੇ ਸਮਾਂ ਦੇ ਵਿੱਚ ਜੇ ਕਿਧਰੇ ਇਤਿਹਾਸ ਲਿਖਿਆ ਜਾਵੇ ਤੇ ਕੋਈ ਇਹ ਨਾ ਆਖੇ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਰਣ ਨੂੰ ਛੱਡ ਕੇ ਭੱਜ ਗਏ ਨੇ, ਕੋਈ ਇਹ ਨਾ ਆਖੇ। ਇੱਥੇ ਮੈਂ ਇੱਕ ਛੋਟੀ ਜਿਹੀ ਹੋਰ ਹੋਰ ਅਰਜ਼ ਕਰਾਂ। ਮੈਂ ਕਿਸੇ ਇਤਿਹਾਸਕਾਰ ਦੀ ਪੁਸਤਕ ਪੜ੍ਹਦਾ ਪਿਆ ਸੀ ਕਿ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਟਨੇ ਦੀ ਧਰਤੀ ਤੇ ਸਨ ਤੇ ਛੋਟੇ ਛੋਟੇ ਬੱਚੇ ਆਪ ਜੀ ਦੇ ਨਾਲ ਨੌਕਾ ਵਿਹਾਰ ਵੀ ਕਰਦੇ ਸੀ, ਆਪ ਜੀ ਦੇ ਨਾਲ ਯੁੱਧ ਨੀਤੀ ਵੀ ਸਿੱਖਦੇ ਸੀ ਔਰ ਆਪ ਜੀ ਦੇ ਨਾਲ ਤੈਰਾਕੀ ਵੀ ਸਿੱਖਦੇ ਸੀ। ਉਸ ਵੇਲੇ ਦੀ ਜਿਹੜੀ ਸੰਗਤ ਸੀ ਉਹ ਬਹੁਤੀ ਅਮੀਰ ਨਹੀਂ ਸੀ, ਕੇਵਲ ਔਰ ਕੇਵਲ ਗੁਰੂ ਘਰ ਦਾ ਪਰਿਵਾਰ ਇਹ ਖੁਸ਼ਹਾਲ ਸੀ, ਬਾਕੀ ਗਰੀਬ ਹੀ ਸੀ। ਜੇ ਆਪ ਜੀ ਵੀਹ ਸਾਲ ਪੱਚੀ ਸਾਲ ਪਿੱਛੇ ਚਲੇ ਜਾਓ ਤਾਂ ਪਟਨਾ ਸ਼ਹਿਰ ਦਾ ਬਹੁਤਾ ਵਿਕਾਸ ਨਹੀਂ ਹੋਇਆ ਸੀ।
ਤੋ ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੱਚਿਆਂ ਨਾਲ ਨੌਕਾ ਵਿਹਾਰ ਕਰਦੇ ਪਏ ਨੇ, ਤੈਰਾਕੀ ਕਰਦੇ ਪਏ ਨੇ, ਤਾਂ ਇੱਕ ਬੱਚੇ ਨੇ ਕੀ ਕੀਤਾ? ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਕੱਪੜੇ ਪਾ ਲਏ। ਅਕਸਰ ਬਚਪਨ ਵਿੱਚ ਅਸੀਂ ਵੀ ਇਹੀ ਖੇਡਾਂ ਖੇਡਦੇ ਸੀ, ਕਿਸੇ ਦੇ ਕੱਪੜੇ ਕੋਈ ਪਾ ਲੈਂਦਾ ਸੀ, ਕਿਸੇ ਦੇ ਕੋਈ ਕੱਪੜੇ ਪਾ ਲੈਂਦਾ ਸੀ, ਕਿਉਂਕਿ ਦੋਸਤਾਂ ਮਿੱਤਰ। ਤਾਂ ਉਸ ਬੱਚੇ ਨੇ ਵੀ ਗੁਰੂ ਸਾਹਿਬ ਦੀ ਪੋਸ਼ਾਕ ਪਾ ਲਈ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੱਚੇ ਨੂੰ ਕੀ ਕਹਿੰਦੇ ਨੇ? ਕਹਿੰਦੇ ਨੇ, ਪੋਸ਼ਾਕ ਤਾਂ ਤੂੰ ਪਾ ਲਈ ਏ, ਪਰ ਇਹਦਾ ਕਾਰਨ ਵੀ ਦੱਸ। ਕਹਿੰਦੇ ਨੇ, ਮਹਾਰਾਜ ਐਸੀ ਪੋਸ਼ਾਕ ਖਰੀਦ ਤਾਂ ਨਹੀਂ ਸਕਦੇ, ਪਰ ਆਪ ਜੀ ਦੀ ਪੋਸ਼ਾਕ ਇਸ ਕਰਕੇ ਪਾਈ ਏ ਕਿ ਮੈਂ ਦੇਖਣਾ ਇਹ ਕਿੰਨੀ ਸੋਹਣੀ ਲੱਗਦੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਜੇ ਕਿਧਰੇ ਇਹ ਗੱਲ ਕਰਦੇ ਪਏ ਹੋ ਕਿ ਪੋਸ਼ਾਕ ਕਿੰਨੀ ਸੋਹਣੀ ਪਈ ਲੱਗਦੀ ਹੈ, ਤਾਂ ਫਿਰ ਇੱਕ ਵਕਤ ਆਵੇਗਾ ਇਹ ਪੋਸ਼ਾਕ ਮੈਂ ਆਪਣੇ ਆਪਣੇ ਹੱਥਾਂ ਨਾਲ ਤੈਨੂੰ ਪਵਾਵਾਂਗਾ, ਲੇਕਿਨ ਇਹਦੀ ਕੀਮਤ ਤੈਨੂੰ ਅਦਾ ਕਰਨੀ ਪਏਗੀ, ਕੀਮਤ ਅਦਾ ਕਰਨੀ ਪਏਗੀ। ਉਹ ਬੱਚਾ ਕੌਣ ਸੀ? ਉਹ ਬੱਚਾ ਸੀ ਜਿਸ ਨੂੰ ਸੰਤ ਸਿੰਘ ਵੀ ਆਖਿਆ ਗਿਆ ਹੈ, ਸੰਗਤ ਸਿੰਘ ਵੀ ਆਖਿਆ ਗਿਆ ਹੈ, ਜੋ ਚਮਕੌਰ ਦੀ ਗੜੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਕਲ ਵਰਗੀ ਆਪ ਜੀ ਦੀ ਮੂਰਤ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਆਪਣੀ ਪੋਸ਼ਾਕ ਉਹਨੂੰ ਪਵਾ ਰਹੇ ਨੇ, ਉਸ ਨੂੰ ਕਲਗੀ ਵੀ ਲਗਾ ਰਹੇ ਨੇ, ਸਜਾ ਰਹੇ ਨੇ ਔਰ ਕਹਿੰਦੇ ਨੇ, ਗੁਰਮੁਖਾ, ਤੇਰੇ ਨਾਲ ਮੈਂ ਵਾਅਦਾ ਕੀਤਾ ਸੀ ਕਿ ਆਪਣੀ ਪੋਸ਼ਾਕ ਮੈਂ ਤੈਨੂੰ ਪਵਾਵਾਂਗਾ, ਪਰ ਇਹਦੀ ਕੀਮਤ ਚੁਕਾਣੀ ਪੈ ਗਈ ਹੈ। ਹੁਣ ਵਕਤ ਆ ਗਿਆ ਹੈ ਕੀਮਤ ਚੁਕਾਉਣ ਦਾ। ਆਪਣਾ ਸਿਰ ਦੇ ਕੇ ਕੀਮਤ ਚੁਕਾਣੀ ਪੈ ਗਈ, ਸ਼ੀਸ਼ ਦੇ ਕੇ, ਕੁਰਬਾਨੀ ਦੇ ਕੇ, ਸ਼ਹਾਦਤ ਦੇ ਕੇ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਫਿਰ ਜਦੋਂ ਰਾਤ ਦਾ ਸਮਾਂ ਹੁੰਦਾ ਹੈ, ਕਿਉਂਕਿ ਯੁੱਧ ਨੀਤੀ ਦਾ ਮੈਂ ਜ਼ਿਕਰ ਕਰ ਰਿਹਾ ਸੀ ਕਿ ਸੂਰਜ ਛਿਪਦਾ ਹੋਵੇ ਤਾਂ ਯੁੱਧ ਬੰਦ ਹੋ ਜਾਂਦਾ ਸੀ, ਯੁੱਧ ਬੰਦ ਹੋ ਗਿਆ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਧਰੋਂ ਨਿਕਲੇ ਨੇ ਚਮਕੌਰ ਦੀ ਗੜੀ ਤੋਂ, ਪਰ ਬੁਲੰਦ ਆਵਾਜ਼ ਵਿੱਚ ਇਹ ਕਹਿੰਦੇ ਪਏ ਨੇ ਕਿ ਹਿੰਦ ਦਾ ਪੀਰ ਜਾ ਰਿਹਾ ਹੈ ਤੇ ਕਿਸੇ ਨੇ ਰੋਕਣਾ ਹੈ ਰੋਕ ਲਓ। ਮਤਾਂ ਕੋਈ ਕਵੇ ਕਿ ਛਿਪ ਕੇ ਨਿਕਲ ਗਏ ਨੇ, ਨਹੀਂ, ਹਿੰਦ ਦੇ ਪੀਰ ਜਾ ਰਿਹਾ ਹੈ, ਕਿਸੇ ਨੇ ਰੋਕਣਾ ਹੈ ਰੋਕ ਲਓ। ਇੱਥੇ ਮੈਂ ਇੱਕ ਛੋਟੀ ਜਿਹੀ ਕਵੀ ਨੇ ਬੜੀ ਸੁੰਦਰ ਪੋਇਟਰੀ ਲਿਖੀ, ਉਹਦੇ ਕੁਝ ਬੋਲ ਜਿਹੜੇ ਨੇ ਉਹ ਆਪ ਜੀ ਦੇ ਮੈਂ ਸਨਮੁਖ ਰੱਖਾਂ।
ਕਹਿੰਦੇ ਨੇ ਕਿ ਜਦੋਂ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਔਰ ਭਾਈ ਮਾਨ ਸਿੰਘ ਜੀ, ਇਹਨਾਂ ਨੂੰ ਵੀ ਇਸ਼ਾਰਾ ਕੀਤਾ ਕਿ ਉਸ ਤਾਰੇ ਦੇ ਨਿਸ਼ਾਨਦੇਹੀ ਤੇ ਆਪ ਜੀ ਨੇ ਉੱਥੇ ਪਹੁੰਚਣਾ ਹੈ। ਤੇ ਜਦੋਂ ਆਪ ਜੀ ਨਿਕਲੇ ਨੇ ਤੇ ਭਾਈ ਦਇਆ ਸਿੰਘ ਜੀ ਨੇ ਕੀ ਆਖਿਆ? ਕਹਿਣ ਲੱਗੇ, ਮਹਾਰਾਜ, ਬਾਬਾ ਅਜੀਤ ਸਿੰਘ ਜੀ ਤੇ ਬਾਬਾ ਜੁਝਾਰ ਸਿੰਘ ਦੀ ਦੋਵਾਂ ਦੀ ਲਾਸ਼ਾਂ ਪਈਆਂ ਹੋਈਆਂ ਨੇ, ਜੇ ਇਜਾਜ਼ਤ ਹੋਵੇ ਤਾਂ ਇਹਨਾਂ ਦੋਵਾਂ ਤੇ ਕੱਪੜਾ ਪਾ ਦਈਏ, ਇਜਾਜ਼ਤ ਹੋਵੇ ਤਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ ਕਿ ਨਹੀਂ, ਇਹਨਾਂ ਦੋਵਾਂ ਤੇ ਕੱਪੜਾ ਨਹੀਂ ਪਾਉਣਾ, ਜੇ ਕੱਪੜਾ ਪਾਉਣਾ ਹੈ ਤੇ ਫਿਰ ਸਾਰਿਆਂ ਤੇ ਪਾ ਦਿਓ, ਨਹੀਂ ਤਾਂ ਕਿਸੇ ਤੇ ਵੀ ਨਹੀਂ ਪਾਉਣਾ। ਕਹਿਣ ਲੱਗੇ, ਮਹਾਰਾਜ ਐਸਾ ਕਿਉਂ? ਕਿਉਂਕਿ ਇਹ ਤਾਂ ਆਪ ਜੀ ਦੇ ਜਿਗਰ ਦੇ ਟੋਟੇ ਹਨ। ਤੇ ਉਹ ਕਵੀ ਕੀ ਲਿਖਦਾ ਹੈ ਕਿ ਆਉਣ ਵਾਲੇ ਸਮਾਂ ਦੇ ਵਿੱਚ ਇਹ ਇਤਿਹਾਸ ਲਿਖਿਆ ਜਾਏਗਾ, ਲਿਖਿਆ ਜਾ ਸਕਦਾ ਹੈ। ਕਿਹੜਾ? ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਛੱਡ ਕੇ ਭੱਜ ਗਏ, ਕਿਉਂਕਿ ਵੱਖਰੇ ਵੱਖਰੇ ਰਾਈਟਰ ਲਿਖ ਸਕਦੇ ਨੇ ਆਪਣੀ ਆਪਣੀ ਮਰਜ਼ੀ ਨਾਲ, ਕੁਝ ਵੀ ਲਿਖ ਸਕਦੇ ਨੇ। ਜੋ ਮੈਂ ਕੱਲ ਅਰਜ਼ ਕਰ ਰਿਹਾ ਸੀ ਕਿ ਕਿਸੇ ਨੇ ਤਾਂ ਇਹ ਵੀ ਲਿਖ ਦਿੱਤਾ ਕਿ ਚਮਕੌਰ ਦੀ ਗੜੀ ਵਿੱਚ ਦੋ ਸਾਹਿਬਜ਼ਾਦੇ ਨਹੀਂ, ਤਿੰਨ ਸਾਹਿਬਜ਼ਾਦੇ ਸ਼ਹੀਦ ਹੋਏ ਸੀ। ਹੁਣ ਇਹਨਾਂ ਨੂੰ ਕੌਣ ਦੱਸੇ? ਫਿਰ ਤਾਂ ਇਤਿਹਾਸ ਹੀ ਵਿਗੜ ਗਿਆ। ਤੋ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿਣ ਲੱਗੇ, ਇਤਿਹਾਸ ਲਿਖਿਆ ਜਾ ਸਕਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਮੈਦਾਨੇ ਜੰਗ ਛੱਡ ਕੇ ਭੱਜ ਗਏ, ਮੈਨੂੰ ਕੋਈ ਪਰਵਾਹ ਨਹੀਂ ਹੈ, ਮੈਂ ਬਰਦਾਸ਼ਤ ਕਰ ਲਿਆਂਗਾ, ਜੇ ਕਿਧਰੇ ਕੋਈ ਕਹਿ ਵੀ ਦੇਵੇਗਾ ਮੈਨੂੰ ਕੋਈ ਪਰਵਾਹ ਨਹੀਂ। ਲੇਕਿਨ ਫਿਰ ਜਦੋਂ ਇਸ ਇਤਿਹਾਸ ਵਿੱਚ ਇਹ ਲਿਖਿਆ ਜਾਵੇ ਕਿ ਗੁਰੂ ਸਾਹਿਬ ਨੇ ਆਪਣੇ ਸਾਹਿਬਜ਼ਾਦਿਆਂ ਤੇ ਤੇ ਕੱਪੜਾ ਪਾਇਆ ਸੀ, ਪਰ ਬਾਕੀਆਂ ਦੀ ਲਾਸ਼ਾਂ ਤੇ ਕੱਪੜਾ ਨਹੀਂ ਪਾਇਆ ਸੀ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਿੱਖਾਂ ਨੂੰ ਕੁਝ ਹੋਰ ਸਮਝਿਆ, ਆਪਣੇ ਬੱਚਿਆਂ ਨੂੰ ਕੁਝ ਹੋਰ ਸਮਝਿਆ। ਕਹਿੰਦੇ ਨੇ ਜਦੋਂ ਸੰਗਤ ਜਾਂ ਇਤਿਹਾਸਕਾਰ ਇਹ ਗੱਲ ਕਹਿਣਗੇ, ਇਹ ਮੇਰੇ ਤੋਂ ਬਰਦਾਸ਼ਤ ਨਹੀਂ ਹੋਏਗੀ, ਕਿਉਂਕਿ ਮੇਰੇ ਵਾਸਤੇ ਸਾਰੇ ਸਾਹਿਬਜ਼ਾਦੇ ਨੇ, ਮੇਰੇ ਹੀ ਨੇ, ਮੇਰੇ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਬੁਲੰਦ ਆਵਾਜ਼ ਵਿੱਚ ਕਹਿ ਕੇ ਕਿ ਹਿੰਦੇ ਪੀਰ ਜਾ ਰਿਹਾ ਹੈ, ਤੇ ਚਾਰੋਂ ਤਰਫ ਜਿਹੜੀ ਫੌਜ ਬੈਠੀ ਸੀ ਉਹਨਾਂ ਨੇ ਘੇਰ ਲਿਆ ਗੜੀ ਨੂੰ। ਔਰ ਜਿਹੜੀ ਯੁੱਧ ਨੀਤੀ ਸੀ ਕਿ ਸੂਰਜ ਛਿਪ ਜਾਵੇ ਯੁੱਧ ਨਹੀਂ ਕਰਨਾ, ਉਸ ਯੁੱਧ ਨੀਤੀ ਦੀ ਉਲੰਘਣਾ ਕਰਦੇ ਹੋਏ ਆਪ ਜੀ ਨੇ ਸਿੱਖਾਂ ਤੇ ਧਾਵਾ ਬੋਲ ਦਿੱਤਾ। ਰਾਤ ਦਾ ਹੀ ਸਮਾਂ ਸੀ। ਉਹਦੇ ਵਿੱਚ ਫਿਰ ਭਾਈ ਸਾਹਿਬ ਭਾਈ ਸੰਗਤ ਸਿੰਘ ਦਾ ਜੋ ਸਿਰ ਹੈ ਕੱਟ ਕੇ ਉਸ ਨੂੰ ਲੈ ਗਏ ਔਰ ਕਿਹਾ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਅਸੀਂ ਮਾਰ ਦਿੱਤਾ, ਇਹ ਉਹਦਾ ਸਿਰ ਹੈ, ਇਹ ਕਲਗੀ ਵੀ ਲੱਗੀ ਹੋਈ ਹੈ ਔਰ ਇਹ ਸ਼ਕਲ ਸੂਰਤ ਮੂਰਤ ਉਸੇ ਦੀ ਹੈ। ਔਰ ਮੋਰਚਾ ਫਤਿਹ ਹੋ ਗਿਆ। ਲੇਕਿਨ ਵਜ਼ੀਰ ਖਾਂ ਕੀ ਕਹਿੰਦਾ ਹੈ? ਕਹਿੰਦਾ ਮੈਨੂੰ ਨਹੀਂ ਲੱਗਦਾ ਇਤਨੀ ਛੇਤੀ ਗੁਰੂ ਗੋਬਿੰਦ ਸਿੰਘ ਮਹਾਰਾਜ ਮਰ ਸਕਦੇ ਨੇ, ਮੈਨੂੰ ਨਹੀਂ ਲੱਗਦਾ, ਕਿਉਂਕਿ ਆਤਮਾ ਗਵਾਹੀ ਨਹੀਂ ਦੇ ਰਹੀ ਸੀ। ਆਤਮਾ ਤਾਂ ਸਾਰਿਆਂ ਦੀ ਇੱਕੋ ਹੀ ਹੈ, ਮਨ ਸਾਰਿਆਂ ਦਾ ਵੱਖਰਾ ਵੱਖਰਾ ਹੈ, ਵਿਚਾਰ ਵੱਖਰੇ ਵੱਖਰੇ ਨੇ, ਸੋਲ ਇੱਕੋ ਵਰਗੀ ਹੈ। ਮੈਨੂੰ ਨਹੀਂ ਲੱਗਦਾ ਕਿ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੀਸ਼ ਹੈ। ਮੁਕਤਸਰ ਮੈਂ ਅਰਜ਼ ਕਰਾਂ, ਕਹਿ ਕੇ ਕਥਾ ਦੀ ਸਮਾਪਤੀ ਵੱਲ ਨੂੰ। ਕਹਿੰਦੇ ਨੇ ਹਨੇਰੀ ਰਾਤ ਦੇ ਵਿੱਚ ਆਪਸ ਵਿੱਚ ਹੀ ਮਾਰਕੱਟ ਸ਼ੁਰੂ ਹੋ ਗਈ ਉਹਨਾਂ ਦੀ, ਕਿਉਂਕਿ ਹਨੇਰੀ ਰਾਤ ਹੈ, ਪਤਾ ਨਹੀਂ ਲੱਗਦਾ ਪਿਆ ਕੌਣ ਕਿੱਥੇ ਖੜਾ ਹੈ, ਕਿਹਦੇ ਨਾਲ ਟਾਕਰਾ ਕਰਦੇ ਪਏ ਆ। ਤੋ ਇਸ ਤਰ੍ਹਾਂ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਸਫ਼ਰ ਕਰਦਿਆਂ ਕਰਦਿਆਂ ਮਾਛੀਵਾੜੇ ਜੰਗਲ ਪਹੁੰਚੇ ਨੇ। ਪੈਰਾਂ ਦੇ ਵਿੱਚ ਜੋੜੇ ਵੀ ਨਹੀਂ ਹਨ, ਕੱਪੜੇ ਵੀ ਲੀਰੋ ਲੀਰ ਹਨ, ਹੱਥਾਂ ਦੇ ਵਿੱਚ ਬਾਜ ਵੀ ਨਹੀਂ ਹੈ, ਸਿਰ ਤੇ ਤਾਜ ਵੀ ਨਹੀਂ ਹੈ, ਲੇਕਿਨ ਕੁਝ ਬੋਲਦੇ ਪਏ ਨੇ, ਕੁਝ ਕਹਿੰਦੇ ਪਏ ਨੇ। ਕੀ ਕਹਿੰਦੇ ਪਏ ਨੇ? ਕਵੀ ਲਿਖਦਾ ਹੈ ਕਿ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਪਏ ਨੇ, ਐ ਪਰਵਰਦਗਾਰ, ਇੱਕੋ ਅਰਜ਼ ਹੈ ਤੇਰੇ ਚਰਨਾਂ ਦੇ ਵਿੱਚ ਕਿ ਆਪ ਜੀ ਦੇ ਦਰ ਤੇ ਜਿਤਨੇ ਵੀ ਸੁੱਖ ਹਨ ਉਹ ਮੇਰੀਆਂ ਸੰਗਤਾਂ ਦੀ ਝੋਲੀ ਵਿੱਚ ਪਾ ਦੇ। ਆਪ ਜੀ ਦੇ ਦਰ ਤੇ ਕੁਦਰਤ ਵਿੱਚ ਜਿਤਨੇ ਵੀ ਸੁੱਖ ਹਨ ਮੇਰੀਆਂ ਸੰਗਤਾਂ ਦੀ ਝੋਲੀ ਵਿੱਚ ਪਾ ਦੇ, ਔਰ ਮੇਰੀਆਂ ਸੰਗਤਾਂ ਦੇ ਭਾਗਾਂ ਵਿੱਚ ਜਿਤਨੇ ਵੀ ਦੁੱਖ ਹਨ ਉਹ ਮੇਰੀ ਝੋਲੀ ਵਿੱਚ ਪਾ ਦੇ, ਮੇਰੀ ਝੋਲੀ ਵਿੱਚ ਪਾ ਦੇ। ਮੇਰੇ ਬੱਚਿਆਂ ਨੂੰ, ਮੇਰੀ ਸੰਗਤ ਨੂੰ ਸੁੱਖ ਮਿਲੇ, ਮੈਂ ਦੁੱਖਾਂ ਦੇ ਸਹਾਰੇ ਵੀ ਜੀ ਲਿਆਂਗਾ, ਕੋਈ ਗੱਲ ਨਹੀਂ। ਉੱਥੇ ਫਿਰ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ ਉੱਥੇ ਪਹੁੰਚੇ ਨੇ। ਉਸ ਤੋਂ ਬਾਅਦ ਦਾ ਜਿਹੜਾ ਇਤਿਹਾਸ ਹੈ ਉਹ ਮੈਂ ਕੱਲ੍ਹ ਆਪ ਜੀ ਦੇ ਸਨਮੁਖ ਰੱਖਾਂਗਾ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।